ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਰਾਜਸੀ, ਧਾਰਮਿਕ ਤੇ ਸਮਾਜਿਕ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ। ਖਾਸ ਤੌਰ ਤੇ ਖਬਰ ਦੇ ਪਿੱਛੇ ਦੀ ਖਬਰ ਤੇ ਵੀ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕੀਤੀ ਜਾਂਦੀ ਹੈ ਤੇ ਉਹਨਾਂ ਵਿਸ਼ਿਆਂ ਨੂੰ ਵੀ ਪਹਿਲ ਦੇ ਆਧਾਰ ਤੇ ਛੂਹਿਆ ਜਾਂਦਾ ਜਿਹੜੇ ਸਿੱਧੇ ਜਾਂ ਸਿੱਧੇ ਤੌਰ ਤੇ ਪੰਜਾਬ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਤੇ ਪ੍ਰਭਾਵ ਪਾਉਂਦੇ ਨੇ, ਉਹਨਾਂ ਦੇ ਨਾਲ ਮਿਲਦੇ ਨੇ। ਤਾਂ ਸਭ ਤੋਂ ਪਹਿਲਾਂ ਇਹਨਾਂ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ sir programme news behind news ਤੁਹਾਡਾ।
ਧੰਨਵਾਦ ਜੋ ਔਰ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਬਿਲਕੁਲ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਸਾਰੀਆਂ ਨੇ, ਪਰ ਸਭ ਤੋਂ ਪਹਿਲਾਂ ਜਿਹੜੀ ਖਬਰ ਨੇ ਲੋਕਾਂ ਦਾ ਧਿਆਨ ਖਿੱਚਿਆ ਹੋਇਆ ਤੇ ਲੋਕ ਵੀ ਜਾਣਨਾ ਚਾਹੁੰਦੇ ਨੇ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਪਾਰਟੀਆਂ ਦੇ ਵਿੱਚ ਗੱਠਜੋੜ ਤੇ ਆਗੂਆਂ ਦੀ ਦਲਬਦਲੀ ਦਾ ਦੌਰ ਵੀ ਲਗਾਤਾਰ ਜਾਰੀ ਹੈ।
ਜੀ। ਹੂੰ
ਕੱਲ ਦਿੱਲੀ ਦੇ ਵਿੱਚ ਕਾਂਗਰਸ ਹਾਈਕਮਾਨ ਦੇ ਨਾਲ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਕਹਿੰਦੇ ਦੋ ਘੰਟੇ ਮੀਟਿੰਗ ਚੱਲਦੀ ਹੈ ਤੇ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਦਾ ਗੱਠਜੋੜ ਹੋਣਾ ਜਾਂ ਨਹੀਂ, ਉਸ ਨੂੰ ਲੈ ਕੇ ਚਰਚਾ ਵੀ ਹੋਈ ਹੈ ਤੇ ਨਾਲ ਹੀ ਇਹ ਵੀ ਹਾਈਕਮਾਨ ਨੂੰ ਦੱਸਿਆ ਗਿਆ ਕਿ ਜੇਕਰ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਕਾਂਗਰਸ ਦਾ ਗੱਠਜੋੜ ਹੁੰਦਾ ਹੈ, ਉਸ ਦਾ ਨੁਕਸਾਨ ਕੀ ਹੋ ਸਕਦਾ ਹੈ ਤੇ ਨਫਾ ਕੀ ਹੋ ਸਕਦਾ ਹੈ।
ਜੋ ਜਿਹੜਾ ਤੁਹਾਡਾ ਸਵਾਲ ਹੈ ਨਾ, ਦੇਖੋ ਆਪਾਂ ਜਦੋਂ ਬੈਠੇ ਹਾਂ ਤਾਂ ਅੱਜ ਦੀਆਂ ਜਿਹੜੀਆਂ ਮੁੱਖ ਸੁਰਖੀਆਂ ਮੀਡੀਆ ਦੇ ਅੰਦਰ ਤੇ ਆਈਆਂ ਕਿ ਸਾਰਾ ਉੱਤਰੀ ਭਾਰਤ ਸਰਦੀ ਦੀ ਲਪੇਟ 'ਚ ਹੈ, ਕੰਬ ਰਿਹਾ ਉੱਤਰੀ ਭਾਰਤ।
ਜੀ ਹੂੰ ਬਿਲਕੁਲ।
ਜਿਸ ਖਬਰ ਦੀ ਤੁਸੀਂ ਗੱਲ ਕਰਦੇ ਹੋ ਬਿਲਕੁਲ ਇਸ ਦੇ ਉਲਟ ਹੈ, ਰਾਜਨੀਤੀ 'ਚ ਪੂਰੀ ਗਰਮਾ ਗਰਮੀ ਹੈ।
ਹੂੰ ਜੀ ਬਿਲਕੁਲ।
ਹਾਲਾਂਕਿ ਪਾਰਲੀਮੈਂਟ ਦੀਆਂ ਚੋਣਾਂ ਨਵੇਂ ਸਾਲ 'ਚ ਹੋਣ ਜਾ ਰਹੀਆਂ, ਚੌਵੀ 'ਚ ਹੋਣਗੀਆਂ, ਪਰ ਉਹਦੀਆਂ ਤਿਆਰੀਆਂ ਨੂੰ ਲੈ ਕੇ, ਗੱਠਜੋੜਾਂ ਨੂੰ ਲੈ ਕੇ ਆਪਸ ਵਿੱਚ ਕਈ ਤਰ੍ਹਾਂ ਦਾ ਘਮਸਾਨ ਹੈ, ਪਾਰਟੀਆਂ ਦੇ ਅੰਦਰ ਘਮਸਾਨ ਹੈ, ਪਾਰਟੀਆਂ ਦੇ ਬਾਹਰ ਘਮਸਾਨ ਹੈ।
ਹੂੰ ਬਿਲਕੁਲ। ਹੂੰ
ਹੁਣ ਜਿਸ ਤੁਸੀਂ ਧਿਰ ਦੀ ਗੱਲ ਕੀਤੀ ਹੈ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੀ ਕੱਲ੍ਹ ਦਿੱਲੀ ਦੇ ਵਿੱਚ ਪਾਰਲੀਮੈਂਟ ਅਫੇਅਰ ਕਮੇਟੀ ਦੀ ਰਾਜਸੀ ਮਾਮਲਿਆਂ ਬਾਰੇ ਕਮੇਟੀ, ਉਹਦੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਬਹੁਤ ਹੀ ਦਿਲਚਸਪ ਕਈ ਪਹਿਲੂ ਉੱਭਰ ਕੇ ਸਾਹਮਣੇ ਆਏ।
ਜੀ ਜੀ ਹੂੰ ਹੂੰ
ਦੇਖੋ, ਪਹਿਲਾਂ ਤਾਂ ਇਹ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਕਿ ਆਪ ਅਤੇ ਕਾਂਗਰਸ ਇਹਦਾ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ, ਇਹ ਸਵਾਲ।
ਜੀ ਹੂੰ ਬਿਲਕੁਲ।
ਦੂਜਾ ਇਦੋਂ ਵੀ ਵੱਡਾ ਸਵਾਲ ਇਹ ਸੀ ਕਿਉਂਕਿ ਸਾਡੇ ਵਰਗੇ ਕਈ ਮੀਡੀਆ ਜਰਨਲਿਸਟ ਵੀ ਜਾਂ ਜਿਹੜੀਆਂ ਦੂਜੀਆਂ ਤਰ੍ਹਾਂ ਦੇ ਆਗੂ ਹੈਗੇ ਉਹ ਵੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆ ਰਿਹਾ ਸੀਗਾ ਕਿ ਨਵਜੋਤ ਸਿੱਧੂ ਦਾ ਜੀ ਕਾਂਗਰਸ ਚੋਂ ਅੱਜ ਵੀ ਗਿਆ, ਕਾਂਗਰਸ ਚੋਂ ਕੱਲ੍ਹ ਵੀ ਗਿਆ, ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ।
ਹੂੰ ਜੀ ਹੂੰ ਹੂੰ
ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਕਾਂਗਰਸ ਦੀ ਟੌਪ ਦੀ ਰਾਜਸੀ ਮਾਮਲਿਆਂ ਬਾਰੇ ਕਮੇਟੀ ਹੈ, ਉਸ ਮੀਟਿੰਗ 'ਚ ਬੈਠਾ ਸੀ ਨਵਜੋਤ ਸਿੱਧੂ।
ਜੀ ਹੂੰ
ਸੋ ਸਾਰੀਆਂ ਕਿਆਸਰਾਈਆਂ ਪਿਘਲ ਗਈਆਂ।
ਬਿਲਕੁਲ।
ਇਸ ਸਥਿਤੀ ਦੇ ਵਿੱਚ ਜਿਹੜਾ ਮਾਹੌਲ ਕਾਫੀ ਗਰਮ ਹੋਇਆ ਪੰਜਾਬ ਦੀ ਰਾਜਨੀਤੀ ਦਾ।
ਹੂੰ
ਔਰ ਜਦੋਂ ਆਪਾਂ ਆਪ ਦੀ ਔਰ ਕਾਂਗਰਸ ਦੇ ਸਮਝੌਤੇ ਦੀ, ਗੱਠਜੋੜ ਦੀ ਗੱਲ ਕਰਦੇ ਹਾਂ, ਕੱਲ੍ਹ ਸਾਰਿਆਂ ਦੀ ਆਪਣੋ ਆਪਣੀ ਰਾਏ ਆਈ।
ਜੀ
ਹਾਲਾਂਕਿ ਜ਼ਾਹਰਾ ਤੌਰ ਤੇ ਕਈ ਬਾਅਦ ਜਦੋਂ ਆਗੂ ਆਏ, ਜਿਨ੍ਹਾਂ 'ਚ ਰਾਜਾ ਵੜਿੰਗ ਹੈ, ਹੋਰ ਆਗੂ ਹੈ, ਉਹਨਾਂ ਨੂੰ ਪੁੱਛਿਆ ਗਿਆ ਕਿ ਦੱਸੋ ਕਿ ਆਪ ਤੇ ਕਾਂਗਰਸ ਦਾ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ।
ਹੂੰ ਹੂੰ
ਜਿਹੜਾ ਰਿਕਾਰਡ ਦੇ ਉੱਤੇ ਜਵਾਬ ਆਇਆ ਉਹ ਤਾਂ ਇਹੀ ਆਇਆ ਕਿ ਨਹੀਂ ਜੀ, ਇਸ ਮਾਮਲੇ ਤੇ ਵਿਚਾਰ ਜ਼ਰੂਰ ਹੋਇਆ, ਪਰ ਆਖਰੀ ਫੈਸਲਾ ਪਾਰਟੀ ਦੀ ਲੀਡਰਸ਼ਿਪ ਤੇ ਛੱਡ ਦਿੱਤਾ ਗਿਆ।
ਹੂੰ ਬਿਲਕੁਲ।
ਹੁਣ ਉਹ ਤਾਂ ਜੋ ਰਾਜਾ ਵੜਿੰਗ ਨੇ ਔਨ ਰਿਕਾਰਡ ਕਿਹਾ ਕਿਹਾ ਪਰ ਜਿਹੜਾ ਖਬਰ ਦੇ ਪਿਛਲੀ ਖਬਰ ਆਪਾਂ ਹੁਣ ਉਹਦੀ ਗੱਲ ਕਰ ਲੈਂਦੇ ਹਾਂ।
ਬਿਲਕੁਲ ਬਿਲਕੁਲ।
ਪਿਛਲੀ ਖਬਰ ਨੂੰ ਜੋ ਆਪਣਾ ਜੋ ਤੇ ਹੈਗੀ ਹੈ ਕਿ ਪਿਛਲੀ ਖਬਰ ਮੁਤਾਬਕ ਦੋਨਾਂ ਪਾਰਟੀਆਂ 'ਚ ਜੇ ਉਸੇ ਤਰੀਕੇ ਨਾਲ ਹੀ ਘਮਸਾਨ ਮਚਿਆ ਹੋਇਆ, ਨਾ ਆਪ ਦੀ ਤੇ ਨਾ ਕਾਂਗਰਸ ਦੀ ਅਜੇ ਆਪਸ ਵਿੱਚ ਜਿਹੜੀ ਹੈਗੀ ਹੈ ਸਹਿਮਤੀ ਹੁੰਦੀ ਨਜ਼ਰ ਨਹੀਂ ਆ ਰਹੀ।
ਹੂੰ ਹੂੰ ਜੀ।
ਪਾਰਟੀ ਦੇ ਅੰਦਰ ਕੱਲ੍ਹ ਤਕੜਾ ਘਮਸਾਨ ਪਿਆ ਇਸ ਮਾਮਲੇ ਨੂੰ ਲੈ ਕੇ।
ਹੂੰ ਹੂੰ
ਡਿਸਕਸ਼ਨ ਜਦੋਂ ਹੋਈ, ਪਾਰਟੀ ਦੇ ਕਈ ਵੱਡੇ ਆਗੂਆਂ ਨੇ ਕਿਹਾ ਕਿ ਸਾਨੂੰ ਫਾਇਦਾ ਕੀ ਹੈ, ਆਪ ਨਾਲ ਸਮਝੌਤਾ ਕਿਉਂ ਕਰੀਏ।
ਜੀ, ਹੂੰ
ਜੋ ਦੇਖੋ ਕੋਈ ਵੀ ਲੀਡਰਸ਼ਿਪ ਹੁੰਦੀ ਹੈ ਉਹ ਸਮਝੌਤਾ ਤਾਂ ਹੀ ਕਰਦੀ ਹੈ ਨਾ ਜੇ ਉਹਨੂੰ ਚਾਰ ਵੋਟਾਂ ਆਉਂਦੀਆਂ ਦਿਸਣਗੀਆਂ, ਦੋ ਸੀਟਾਂ ਵੱਧ ਆਉਂਦੀਆਂ ਦਿਸਣਗੀਆਂ।
ਹੂੰ ਬਿਲਕੁਲ, ਬਿਲਕੁਲ।
ਇਸ ਵੇਲੇ ਕਿਤੇ ਲੱਗ ਰਿਹਾ ਕਾਂਗਰਸ ਨੂੰ ਜੇ ਆਪਾਂ ਆਪ ਨਾਲ ਹੱਥ ਮਿਲਾਵਾਂਗੇ ਤਾਂ ਲੱਗਦਾ ਹੈ ਕਿ ਵੀ ਜਿਹੜਾ ਹੈਗਾ ਸੀਟਾਂ ਵਧਣ ਦੀ ਬਜਾਏ ਘਟ ਸਕਦੀਆਂ, ਕਿਉਂਕਿ ਰੁਜ਼ਗਾਰ ਦੀ ਗੱਲ ਉਹ ਕਰਦੇ ਆ, ਨਸ਼ਿਆਂ ਦੀ ਗੱਲ ਕਰਦੇ ਆ, ਬੇਅਦਬੀ ਦੇ ਮੁੱਦੇ ਦੀ ਗੱਲ ਕਰਦੇ ਆ।
ਹੂੰ ਜੀ, ਹੂੰ
ਇਹ ਤੋਂ ਵੱਡੀ ਗੱਲ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਜੋ ਤੇ ਹੁੰਦੀ ਹੈ ਜਦੋਂ ਕਿਸੇ ਦੇ ਮਨ ਦੀ ਚੀਸ ਹੁੰਦੀ ਹੈ ਨਾ, ਉਹ ਚੀਸ ਜਿਹੜੀ ਹੋਰ ਸਾਰਾ ਕੁਝ ਭੁਲਾ ਦਿੰਦੀ ਹੈ।
ਜੀ, ਹੂੰ ਜੀ।
ਜਿਨ੍ਹਾਂ ਕਾਂਗਰਸੀਆਂ ਦੇ ਆਪ ਵਾਲਿਆਂ ਨੇ ਪਿਛਲੇ ਦਿਨਾਂ 'ਚ ਗਿੱਟੇ ਛਾਂਗੇ ਹੈ, ਜਿਨ੍ਹਾਂ ਨੂੰ ਜੇਲ੍ਹਾਂ 'ਚ ਸੁੱਟਿਆ, ਜਿਨ੍ਹਾਂ ਤੇ ਕਾਰਵਾਈਆਂ ਹੋਈਆਂ, ਉਹ ਕਿਵੇਂ ਭੁੱਲ ਸਕਦੇ ਆ?
ਹੂੰ ਜੀ, ਹੂੰ ਬਿਲਕੁਲ।
ਇਹ ਕਿਸੇ ਕਾਂਗਰਸੀ ਦਾ ਮੈਨੂੰ ਬੜਾ ਪਿਆਰਾ ਜਵਾਬ ਲੱਗਿਆ।
ਹੂੰ
ਉਹ ਕਹਿੰਦੇ ਦੇਖੋ ਜੇ ਅਸੀਂ ਇੱਕ ਸਟੇਜ ਤੇ ਖੜੇ ਹੋ ਜਾਂਗੇ, ਉਸੇ ਸਟੇਜ ਤੇ ਆਪ ਵਾਲੇ ਖੜੇ ਆ, ਉਸੇ ਸਟੇਜ ਤੇ ਕਾਂਗਰਸ ਵਾਲੇ ਖੜੇ ਆ, ਤੇ ਲੋਕੀ ਸਵਾਲ ਤਾਂ ਪੁੱਛਣਗੇ ਨਾ ਵੀ ਜਿਹੜੇ ਤੁਹਾਨੂੰ ਭ੍ਰਿਸ਼ਟਾਚਾਰੀ ਕਹਿੰਦੇ ਸੀ, ਕੱਲ੍ਹ ਤੱਕ ਤੁਹਾਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਸੀਗਾ, ਹੁਣ ਤੁਸੀਂ ਆ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਰਹੇ ਹੋ, ਕਿਵੇਂ ਪੈਣਗੀਆਂ ਜੱਫੀਆਂ?
ਹੂੰ ਜੀ, ਹੂੰ ਹੂੰ ਬਿਲਕੁਲ, ਹੂੰ
ਸੋ ਇਹ ਜੱਫੀਆਂ ਦਾ ਮਾਮਲਾ ਕੱਲ੍ਹ ਕਾਫੀ ਉਲਝਿਆ ਰਿਹਾ।
ਜੀ।
ਮੈਨੂੰ ਲੱਗਦਾ ਕਿ ਖੜਗੇ ਸਾਹਿਬ ਵੀ ਸਿਰ ਫੜ ਕੇ ਬੈਠ ਗਏ ਹੋਣੇ ਆ, ਕਿਉਂਕਿ ਪੰਜਾਬ ਵਾਲੇ ਪੰਜਾਬ ਵਾਲੇ ਹੀ ਹੈ, ਜਿੱਧਰ ਨੂੰ ਤੁਰਦੇ ਆ ਲਾ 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 ਕਰਦੇ ਆ, ਚਾਹੇ ਪਾਰਟੀ ਦੇ ਅੰਦਰ ਹੈ ਚਾਹੇ ਪਾਰਟੀ ਦੇ ਬਾਹਰ ਹੈ।
ਹੂੰ ਜੀ, ਬਿਲਕੁਲ ਬਿਲਕੁਲ।
ਹੁਣ ਇਹ ਘਮਸਾਨ ਦੋਨੇ ਤਰੀਕੇ ਨਾਲ ਪਿਆ ਹੋਇਆ।
ਹੂੰ
ਆਪ ਵਾਲਿਆਂ ਨੂੰ ਵੀ ਮੈਨੂੰ ਲੱਗਦਾ ਸਮਝ ਨਹੀਂ ਲੱਗ ਰਹੀ।
ਜੀ।
ਆਪ ਵਾਲੇ ਸਮਝੌਤਾ ਕਰਨਾ ਵੀ ਚਾਹੁੰਦੇ ਆ, ਪਰ ਸਮਝੌਤਾ ਤਾਂ ਹੀ ਕਰਨਗੇ ਨਾ ਜੇ ਦੂਜੀ ਧਿਰ ਵੀ ਕਵੇ ਕਿ ਵੀ ਹਾਂ ਅਸੀਂ ਤੁਹਾਡੇ ਨਾਲ ਸਮਝੌਤਾ ਕਰਨ ਨੂੰ ਤਿਆਰ ਹਾਂ।
ਹੂੰ ਜੀ।
ਸੋ ਆਪ ਲਈ ਵੀ ਇੱਕ ਸਮੱਸਿਆ ਖੜੀ ਹੋਈ ਹੈ।
ਹੂੰ
ਇਹ ਗੱਲ ਜ਼ਰੂਰ ਹੈ ਜੋ ਜੇ ਇਹ ਕੰਮ ਚੱਲਦਾ ਰਿਹਾ ਨਾ, ਹੋਰ ਮਹੀਨਾ ਇੱਕ ਅੱਧਾ ਇਸ ਤਰ੍ਹਾਂ ਨਿਕਲ ਗਿਆ ਤਾਂ ਨੁਕਸਾਨ ਆਪ ਦਾ ਵੀ ਹੋ ਸਕਦਾ ਔਰ ਨੁਕਸਾਨ ਕਾਂਗਰਸ ਦਾ ਵੀ ਹੋ ਸਕਦਾ, ਕਿਉਂਕਿ ਜਿਹੜੀ ਵਿਉਂਤਬੰਦੀ ਹੁੰਦੀ ਹੈ ਨਾ, ਦੇਖੋ ਪਾਰਟੀਆਂ ਹੈ ਤਾਂ ਤੇਰਾਂ ਸੀਟਾਂ ਹੀ ਹੈ, ਤੇਰਾਂ ਦੀ ਥਾਂ ਪੰਦਰਾਂ ਤਾਂ ਹੋਣ ਨਹੀਂ ਲੱਗੀਆਂ, ਚਾਹੇ ਇਕੱਠੇ ਹੋ ਕੇ ਲੜਨ ਚਾਹੇ ਅਲੱਗ-ਅਲੱਗ ਲੜਨ, ਉਹਨਾਂ ਸੀਟਾਂ ਦੀ ਇੱਕ ਵਿਉਂਤਬੰਦੀ ਹੁੰਦੀ ਹੈ, ਹਰ ਸੀਟ ਤੇ ਕਿਹੜਾ ਕੈਂਡੀਡੇਟ ਹੋਏਗਾ, ਉਹ ਆਪਣੀ ਤਿਆਰੀ ਕਰਦਾ ਹੈ।
ਹੂੰ ਜੀ ਹੂੰ ਹੂੰ ਬਿਲਕੁਲ, ਹੂੰ ਜੀ, ਹੂੰ ਹੂੰ
ਖਾਸ ਤੌਰ ਤੇ ਜਦੋਂ ਆਪਾਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ ਨਾ, ਤਾਂ ਪਾਰਲੀਮੈਂਟ ਇੱਕ ਬਹੁਤ ਵੱਡਾ ਹਲਕਾ ਹੁੰਦਾ ਹੈ, ਘੱਟੋ ਘੱਟ ਨੌ ਤਾਂ ਉਹਦੇ 'ਚ ਅਸੈਂਬਲੀ ਹਲਕੇ ਹੁੰਦੇ ਆ।
ਜੀ, ਬਿਲਕੁਲ, ਹੂੰ
ਉਹਨਾਂ ਸਾਰੇ ਹਲਕਿਆਂ ਤੱਕ ਪਹੁੰਚ ਕਰਨੀ, ਜਾਣਾ ਆਪਣੇ 'ਚ ਇੱਕ ਵੱਡੀ ਚੁਣੌਤੀ ਹੈ।
ਜੀ
ਜੇ ਇਸ ਮਾਮਲੇ ਨੂੰ ਹੋਰ ਦੇਰੀ ਕਰਦੇ ਰਹਿਣਗੇ ਕਿ ਆਪ ਤੇ ਕਾਂਗਰਸ ਗੱਠਜੋੜ ਹੋਏਗਾ ਨਹੀਂ ਹੋਏਗਾ, ਇੱਦਾਂ ਮਾਮਲਾ ਲਟਕਦਾ ਰਿਹਾ, ਇਹ ਨਾ ਹੋਵੇ ਅਖੀਰ ਤੇ ਆ ਕੇ ਦੋਨੇ ਹੀ ਜਿਹੜੇ ਗਏ ਮੂਧੇ ਮੂੰਹ ਡਿੱਗ ਪੈਣ ਤੇ ਇਹਦਾ ਫਾਇਦਾ ਕੋਈ ਹੋਰ ਉਠਾ ਜੇ।
ਜੀ ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਇਹ ਕਿਹਾ ਵੀ ਜਾ ਰਿਹਾ ਹੈ, ਕਹਿੰਦੇ ਕਿ ਪੰਜਾਬ ਦੇ ਵਿੱਚ ਜੇਕਰ ਗੱਠਜੋੜ ਹੋ ਸਕਦਾ ਹੈ, ਕਹਿੰਦੇ ਕਿ ਕੁਝ ਮਜਬੂਰੀਆਂ ਦੋਵਾਂ ਪਾਰਟੀਆਂ ਦੀਆਂ ਜਾਂ ਕੁਝ ਗਲਤੀਆਂ ਇਹਨਾਂ ਨੂੰ ਦੋਵਾਂ ਨੂੰ ਇਕੱਠਿਆਂ ਕਰ ਦੇਣਗੀਆਂ। ਤੇ ਕੱਲ ਜਿਵੇਂ ਸੂਤਰਾਂ ਦੇ ਹਵਾਲੇ ਤੋਂ ਜੇਕਰ ਗੱਲ ਕਰੀਏ, ਉਹ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਕਾਂਗਰਸੀ ਸਾਰੇ ਇਕੱਠੇ ਹੁੰਦੇ ਨੇ।
ਜੀ
ਨਵਜੋਤ ਸਿੰਘ ਸਿੱਧੂ ਦਾ ਤੁਸੀਂ ਜ਼ਿਕਰ ਕੀਤਾ, ਉਹ ਵੀ ਉਸ ਮੀਟਿੰਗ ਦੇ ਵਿੱਚ ਸੀ। ਕਾਫੀ ਕਹਿੰਦੇ ਗਹਿਮਾ ਗਹਿਮੀ ਹੋਈ ਉੱਥੇ, ਕਾਂਗਰਸੀ ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਤੋਹਮਤਬਾਜ਼ੀ ਵੀ ਕੀਤੀ ਗਈ, ਮਾਹੌਲ ਕਾਫੀ ਗਰਮਾ ਗਿਆ। ਨਾਲ ਹੀ ਕਹਿੰਦੇ ਕਿ ਇਹ ਵੀ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਪਾਰਟੀ ਦੇ ਅੰਦਰ ਕੋਈ ਵੀ ਆਗੂ ਆਪਣੇ ਨਿੱਜੀ ਵਿਚਾਰ ਜਨਤਕ ਤੌਰ ਤੇ ਪੇਸ਼ ਕਰੇਗਾ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਅਨੁਸ਼ਾਸਨ ਜੋ ਵੀ ਭੰਗ ਕਰੇਗਾ। ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਤਾਂ ਨਹੀਂ ਲਿਆ, ਪਰ ਸਿੱਧਾ ਇਸ਼ਾਰਾ ਨਵਜੋਤ ਸਿੰਘ ਸਿੱਧੂ ਦੇ ਵੱਲ ਹੀ ਸੀ।
ਜਤਿੰਦਰ, ਜਿਹੜਾ ਹੈਗਾ ਠੀਕ ਹੈ, ਕਿਉਂਕਿ ਮੀਡੀਆ ਦੇ ਵਿੱਚ ਆਪਣੇ ਆਪਣੇ ਹਰ ਇੱਕ ਦੀ ਸਪੈਕੂਲੇਸ਼ਨ ਦਾ ਪੂਰਾ ਅਧਿਕਾਰ ਹੁੰਦਾ ਹੈ, ਪਰ ਜਿੱਦਾਂ ਰਾਹੁਲ ਗਾਂਧੀ ਦਾ ਆਪਾਂ ਤੁਸੀਂ ਜਿੱਦਾਂ ਜ਼ਿਕਰ ਕਰ ਰਹੇ ਹੋ ਅਨੁਸ਼ਾਸਨ ਦਾ, ਰਾਹੁਲ ਗਾਂਧੀ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਵੀ ਕਿਸੇ ਪੱਧਰ ਦਾ ਆਗੂ ਹੋਵੇ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਹੂੰ ਜੀ ਜੀ ਹੂੰ ਬਿਲਕੁਲ।
ਹੁਣ ਉਹ ਅਨੁਸ਼ਾਸਨ ਦੇ ਦੋ ਪਹਿਲੂ, ਇੱਕ ਤਾਂ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਪਾਰਲੀਮੈਂਟ ਮਾਮਲਿਆਂ ਦੀ ਜਿਹੜੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ 'ਚ ਸਿੱਧੂ ਦਾ ਮਾਮਲਾ ਆਏਗਾ, ਸਿੱਧੂ ਦੀ ਛੁੱਟੀ ਹੋ ਸਕਦੀ ਹੈ, ਸਿੱਧੂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ।
ਜੀ ਹੂੰ ਜੀ ਹੂੰ
ਸਭ ਤੋਂ ਪਹਿਲਾਂ ਤਾਂ ਇਸ ਮੁੱਦੇ ਦੇ ਉੱਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਦੇ ਤੇ ਸਪੈਕੂਲੇਸ਼ਨਸ ਕਰ ਰਹੀਆਂ ਸੀ, ਉਹ ਸਪੈਕੂਲੇਸ਼ਨ ਧਰੇ ਧਰੇ ਰਹਿ ਗਏ, ਕਿਉਂਕਿ ਨਵਜੋਤ ਸਿੱਧੂ ਉਸ ਮੀਟਿੰਗ ਦਾ ਇੱਕ ਹਿੱਸਾ, ਬਰਾਬਰ ਦਾ ਹਿੱਸਾ ਨਾ, ਜੋ ਜਿੱਥੇ ਰਾਜਾ ਵੜਿੰਗ ਬੈਠਾ ਹੋਏਗਾ, ਜਿੱਥੇ ਦੂਜੇ ਆਗੂ ਬੈਠੇ ਹੋਣਗੇ, ਜਿੱਥੇ ਖੜਗੇ ਬੈਠਾ ਹੈ, ਰਾਹੁਲ ਗਾਂਧੀ ਬੈਠਾ ਹੈ, ਉੱਥੇ ਨਵਜੋਤ ਸਿੱਧੂ ਬੈਠਾ, ਬਰਾਬਰ ਦੀ ਪਾਰਟਿਸਪੇਸ਼ਨ ਹੋ ਗਈ।
ਜੀ ਹੂੰ ਹੂੰ ਬਿਲਕੁਲ। ਹੂੰ ਜੀ ਬਿਲਕੁਲ।
ਸੋ ਪਹਿਲੀ ਗੱਲ ਤਾਂ ਇਹ ਗੱਲ ਖਤਮ ਹੋ ਗਈ ਕਿ ਜਦੋਂ ਇੱਕ ਆਗੂ ਨੂੰ ਬੁਲਾਇਆ ਜਾਂਦਾ ਮੀਟਿੰਗ 'ਚ, ਇੱਕ ਸਿੱਧਾ ਜਿਹਾ ਸੰਕੇਤ ਜੋ ਤੇ ਇਹ ਵੀ ਹੁੰਦਾ ਕਿ ਇਹਦਾ ਮਤਲਬ ਹੈ ਕਿ ਉਸ ਦੇ ਖਿਲਾਫ ਪਾਰਟੀ ਹਾਈ ਕਮਾਂਡ ਦੀ ਉਸ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਹੈ ਜਿਸ ਤਰ੍ਹਾਂ ਕੋਈ ਨਾਰਾਜ਼ਗੀ ਦਾ ਆਪਾਂ ਨੂੰ ਪੰਜਾਬ 'ਚ ਪ੍ਰਗਟਾਵਾ ਕੀਤਾ ਜਾ ਰਿਹਾ ਸੀ ਕਿ ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ।
ਹੂੰ ਜੀ ਹੂੰ ਜੀ ਹੂੰ
ਦੂਜੀ ਗੱਲ ਰਹੀ ਅਨੁਸ਼ਾਸਨ ਦੀ ਗੱਲ, ਅਨੁਸ਼ਾਸਨ ਬਾਰੇ ਬਿਲਕੁਲ ਸਹੀ ਕਹਿ ਰਹੇ ਹੋ, ਇਹ ਤਾਂ ਰਾਹੁਲ ਗਾਂਧੀ ਨੇ ਵੀ ਕਹੀ ਹੈ ਗੱਲ।
ਹੂੰ
ਉਹਨਾਂ ਅਨੁਸ਼ਾਸਨ ਵਾਲੀ ਗੱਲ ਇਕੱਲੇ ਨਵਜੋਤ ਸਿੱਧੂ ਤੇ ਲਾਗੂ ਨਹੀਂ ਨਾ ਹੁੰਦੀ।
ਜੀ।
ਜਿਹੜੇ ਨੌ ਦਸ ਕਾਂਗਰਸ ਦੇ ਆਗੂਆਂ ਨੇ, ਜਿਨ੍ਹਾਂ 'ਚ ਕੁਲਬੀਰ ਜ਼ੀਰਾ ਹੈ, ਹੋਰ ਹੈ, ਜਿਨ੍ਹਾਂ ਨੇ ਸਿੱਧੇ ਤੌਰ ਤੇ ਗੱਲ ਕਹੀ ਕਿ ਨਵਜੋਤ ਸਿੱਧੂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਵੇ।
ਜੀ ਹੂੰ ਜੀ।
ਨਵਜੋਤ ਸਿੱਧੂ ਨੇ ਤਾਂ ਕਿਸੇ ਨੂੰ ਕਹੀ ਨਹੀਂ ਇਹ ਗੱਲ ਕਿ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹੋ ਜਾਂ ਪ੍ਰਤਾਪ ਬਾਜਵਾ ਨੂੰ ਪ੍ਰਧਾਨਗੀ ਤੋਂ ਲਾਹੋ ਜਾਂ ਮੈਨੂੰ ਪ੍ਰਧਾਨਗੀ ਦਾ ਅਹੁਦਾ ਦਿਓ।
ਹੂੰ ਜੀ
ਨਵਜੋਤ ਸਿੱਧੂ ਨੇ ਜ਼ਰੂਰ ਇੱਕ ਮਹਾਰਾਜ 'ਚ ਰੈਲੀ ਕੀਤੀ ਹੈ, ਰੈਲੀ ਉਹਨੇ ਕੀਤੀ ਹੈ ਕਾਂਗਰਸ ਦੇ ਬੈਨਰ ਦੇ ਹੇਠਾਂ ਹੀ ਕੀਤੀ ਹੈ, ਔਰ ਉਹਨੇ ਇਹ ਵੀ ਕਿਹਾ ਕਿ ਮੈਂ ਕਾਂਗਰਸੀ ਵਰਕਰ ਦੇ ਤੌਰ ਤੇ ਰੈਲੀ ਕਰ ਰਿਹਾ, ਸਾਰੇ ਪੰਜਾਬ 'ਚ ਸਾਰੇ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਇਹੋ ਜਿਹੀਆਂ ਰੈਲੀਆਂ ਕਰਾਂਗਾ।
ਬਿਲਕੁਲ। ਹੂੰ ਹੂੰ ਜੀ।
ਉਹਨੇ ਨਾ ਤਾਂ ਰਾਹੁਲ ਗਾਂਧੀ ਦੇ ਖਿਲਾਫ ਬੋਲਿਆ, ਨਾ ਖੜਗੇ ਦੇ ਖਿਲਾਫ ਬੋਲਿਆ, ਨਾ ਹੀ ਜਿਹੜਾ ਨਵਾਂ ਆਗੂ ਚੁਣਿਆ ਯਾਦਵ ਉਹਦੇ ਖਿਲਾਫ ਬੋਲਿਆ, ਨਾ ਕਿਸੇ ਹੋਰ ਦੇ ਖਿਲਾਫ ਬੋਲਿਆ।
ਜੀ।
ਸੋ ਇਸ ਤਰ੍ਹਾਂ ਦੀ ਬਗਾਵਤ ਵਾਲੀ ਗੱਲ ਤਾਂ ਕੋਈ ਹੈ ਨਹੀਂ ਸੀ।
ਬਿਲਕੁਲ।
ਜੇ ਬਗਾਵਤ ਵਾਲੀ ਗੱਲ ਸੀਗੀ ਤਾਂ ਜਿਹੜੇ ਜੀਰੇ ਹੋਣਾਂ ਨੇ, ਜਿਨ੍ਹਾਂ ਨੇ ਸਿੱਧੇ ਤੌਰ ਤੇ ਮੀਡੀਆ ਜਾ ਕੇ ਗੱਲ ਕਹੀ ਕਿ ਨਵਜੋਤ ਸਿੱਧੂ ਨੂੰ ਬਾਹਰ ਦਾ ਰਾਹ ਦਿਖਾਇਆ ਜਾਵੇ, ਉਹ ਬਣਦੀ ਸੀ ਗੱਲ, ਪਰ ਨਾ ਉਹਨਾਂ ਦਾ ਵੀ ਨਹੀਂ ਕਿਧਰੇ ਲਿਆ ਗਿਆ।
ਹੂੰ ਜੀ ਹੂੰ
ਇਹ ਜ਼ਰੂਰ ਪਾਰਟੀ ਨੇ ਸੁਨੇਹਾ ਦਿੱਤਾ ਕਿ ਇਸ ਤਰ੍ਹਾਂ ਦੀ ਅਨੁਸ਼ਾਸਨਹੀਨਤਾ ਕਿਸੇ ਵੀ ਪੱਧਰ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਜੀ।
ਪਰ ਇੱਕ ਗੱਲ ਸਾਫ਼ ਹੋ ਗਈ ਹੈ ਕਿ ਨਵਜੋਤ ਸਿੱਧੂ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਹੀ ਇੱਕ ਜ਼ਿੰਮੇਵਾਰ ਆਗੂ ਦੇ ਤੌਰ ਤੇ ਕੰਮ ਕਰੇਗਾ।
ਜੀ।
ਇਹ ਕਿਆਸਰਾਈਆਂ ਇਸ ਗੱਲ ਨਾਲ ਖਤਮ ਹੋ ਗਈਆਂ ਕਿ ਨਵਜੋਤ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਇਸ ਪ੍ਰੋਗਰਾਮ ਦੇ ਵਿੱਚ ਪਹਿਲਾਂ ਵੀ ਇਸ ਮੁੱਦੇ ਤੇ ਗੱਲਬਾਤ ਕੀਤੀ ਸੀ ਕਿ ਭਾਰਤੀ ਕੁਸ਼ਤੀ ਫੈਡਰੇਸ਼ਨ ਦੀਆਂ ਲੰਘੇ ਦਿਨ ਚੋਣਾਂ ਹੁੰਦੀਆਂ ਨੇ, ਉਸ ਤੋਂ ਬਾਅਦ ਬ੍ਰਿਜ ਭੂਸ਼ਣ ਦਾ ਜੋ ਕਰੀਬੀ ਮੰਨਿਆ ਜਾਂਦਾ ਸੰਜੇ ਸਿੰਘ, ਉਹ ਚੋਣਾਂ ਦੇ ਵਿੱਚ ਜਿੱਤ ਜਾਂਦਾ, ਪ੍ਰਧਾਨ ਬਣ ਜਾਂਦਾ, ਤੇ ਉਸ ਦੇ ਰੋਸ ਦੇ ਵਜੋਂ ਜਿਹੜੀਆਂ ਮਹਿਲਾ ਪਹਿਲਵਾਨ ਸੀ ਸਾਕਸ਼ੀ ਮਲਿਕ, ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਵੀ ਮੈਂ ਮਜਬੂਰ ਹੋ ਕੇ ਕੁਸ਼ਤੀ ਛੱਡ ਰਹੀ ਹਾਂ। ਉਸ ਤੋਂ ਬਾਅਦ ਕਹਿ ਦਈਏ ਕਿ ਬਜਰੰਗ ਪੂਨੀਆ ਦੇ ਵੱਲੋਂ ਵੀ ਆਪਣਾ ਅਵਾਰਡ ਵਾਪਸ ਕਰਨ ਦਾ ਐਲਾਨ ਕੀਤਾ ਗਿਆ ਸੀ, ਤੇ ਹੁਣ ਖੇਡ ਰਤਨ ਵੀ ਵਿਨੇਸ਼ ਫੋਗਾਟ ਦੇ ਵੱਲੋਂ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਡਬਲਯੂ ਐਫ ਆਈ ਭੰਗ ਕਰ ਦਿੱਤੀ ਖੇਡ ਮੰਤਰਾਲੇ ਦੇ ਵੱਲੋਂ, ਪਰ ਇਸ ਦੇ ਬਾਵਜੂਦ ਵੀ ਪਹਿਲਵਾਨਾਂ ਦੇ ਵਿੱਚ ਰੋਸਾ ਕਾਫੀ ਦਿਖਾਈ ਦੇ ਰਿਹਾ ਹੈ।
ਜਿਹੜਾ ਪਹਿਲਵਾਨਾਂ ਚ ਰੋਸੇ ਦੀ ਆਪਾਂ ਗੱਲ ਕਰ ਰਹੇ ਨੇ, ਜੋ ਤਾਂ ਉਹ ਵਾਜਿਬ ਹੈ ਰੋਸਾ ਉਹਨਾਂ ਦਾ ਕਿਉਂਕਿ ਇਹ ਅਚਾਨਕ ਤਾਂ ਰੋਸਾ ਵਧਿਆ ਨਹੀਂ ਹੈਗਾ।
ਜੀ, ਹੂੰ।
ਆਪਾਂ ਜਿੱਦਾਂ ਪਹਿਲਾਂ ਵੀ ਤੁਸੀਂ ਕਿ ਇਸ ਮਾਮਲੇ ਤੇ ਆਖਰ ਜ਼ਿਕਰ ਕਰਦੇ ਰਹਿੰਦੇ ਹਾਂ, ਇਹਦੇ ਤੇ ਟੀਕਾ ਟਿੱਪਣੀਆਂ ਚੱਲਦੀਆਂ ਰਹਿੰਦੀਆਂ ਮੀਡੀਆ ਦੇ ਅੰਦਰ।
ਬਿਲਕੁਲ ਬਿਲਕੁਲ ਹੂੰ।
ਦੇਖੋ, ਜਿਹੜੇ ਮਹਿਲਾ ਪਹਿਲਵਾਨਾਂ ਹੈਗੀਆਂ, ਉਹਨਾਂ ਵੱਲੋਂ ਲਗਭਗ ਇੱਕ ਸਾਲ ਤੋਂ ਆਪਣੇ ਨਾਲ ਜਿਹੜੇ ਉਹਨਾਂ ਨਾਲ ਜ਼ਿਆਦਤੀਆਂ ਹੋਈਆਂ, ਚਾਹੇ ਜਿਨਸੀ ਸ਼ੋਸ਼ਣ ਦੀ ਗੱਲ ਕਰ ਲਈਏ, ਧੱਕਿਆਂ ਦੀ ਗੱਲ ਕਰ ਲਈਏ, ਚਾਹੇ ਖੇਡ ਦੇ ਅੰਦਰ ਜਿਹੜੇ ਬੇਨਿਯਮੀਆਂ ਦੀ ਗੱਲ ਕਰ ਲਈਏ, ਉਹ ਸਾਰੇ ਮਾਮਲਿਆਂ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ ਉਸ ਪ੍ਰੋਟੈਸਟ ਦੀ ਸਾਲ ਭਰ ਕੋਈ ਸੁਣਵਾਈ ਨਹੀਂ ਹੋਈ।
ਜੀ ਜੀ, ਜੀ,
ਉਸ ਤੋਂ ਬਾਅਦ 'ਚ ਇਹਨਾਂ ਨੂੰ ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਿਹੜਾ ਬ੍ਰਿਜੇਸ਼ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਹੋਏਗੀ ਜਾਂ ਘੱਟੋ ਘੱਟ ਉਸ ਨੂੰ ਜਿਹੜਾ ਹੈਗਾ ਨੇੜੇ ਨਹੀਂ ਆਉਣ ਦਿੱਤਾ ਜਾਏਗਾ ਕੁਸ਼ਤੀ ਫੈਡਰੇਸ਼ਨ ਦੇ ਜਿਹੜਾ ਪਹਿਲਾ ਪ੍ਰਧਾਨ ਹੈ।
ਜੀ ਬਿਲਕੁਲ।
ਹੁਣ ਪਹਿਲਾ ਪ੍ਰਧਾਨ ਤਾਂ ਇਲੈਕਸ਼ਨ ਜਦੋਂ ਆਈ ਨਹੀਂ ਲੜੀ, ਉਹਦਾ ਜਿੱਦਾਂ ਤੁਸੀਂ ਕਿਹਾ ਉਹਦਾ ਕਰੀਬੀ ਸਹਿਯੋਗੀ ਸੰਜੇ ਸਿੰਘ ਆ ਗਿਆ ਦੇਖੋ ਕਿਆ ਇਸ ਹਿੰਦੁਸਤਾਨ ਦੀ ਕਮਾਲ ਦੀ ਗੱਲ ਹੈ, ਉਹ ਕੁੜੀਆਂ ਵਿਚਾਰੀਆਂ ਆਪਣੇ ਹੰਝੂ ਕੇਰਦੇ ਰਹਿ ਗਈਆਂ।
ਜੀ, ਹੂੰ ਜੀ। ਬਿਲਕੁਲ।
ਉਹਨਾਂ ਨੇ ਸੋਨ ਤਗਮੇ ਜ਼ਰੂਰ ਜਿੱਤੇ ਹੈ, ਪਰ ਲੱਗਦਾ ਕਿ ਇਸ ਮਾਮਲੇ 'ਚ ਉਹ ਸਮਝ ਨਹੀਂ ਸਕੀਆਂ ਕਿ ਪੋਲੀਟੀਸ਼ੀਅਨ ਆ ਹਿੰਦੁਸਤਾਨ ਦੇ, ਕਮਾਲ ਦੇ ਪੋਲੀਟੀਸ਼ੀਅਨ ਹੈ।
ਹੂੰ ਹੂੰ ਹੂੰ
ਉਹ ਤਾਂ ਆਪਣੇ ਜ਼ੋਰ ਨਾਲ ਕਿਸੇ ਦੀ ਪਿੱਠ ਲਾਉਂਦੀਆਂ, ਘੋਲ ਘੋਲ ਦੀਆਂ ਲੜਾਈਆਂ ਲੜਦੀਆਂ, ਉਹ ਦੇਸ਼ ਨੂੰ ਤਗਮੇ ਲੈ ਕੇ ਜਿੱਤਦੀਆਂ। ਪਰ ਜਿਹੜੀ ਕੁਸ਼ਤੀ ਸਾਡੇ ਰਾਜਸੀ ਆਗੂ ਲੜਦੇ ਆ ਨਾ, ਇਹਨਾਂ ਦਾ ਮੁਕਾਬਲਾ ਕਰਨਾ ਜੋ ਤਾਂ ਬਹੁਤ ਔਖਾ ਹੈ।
ਬਿਲਕੁਲ।
ਉਹਨਾਂ ਨੇ ਇੱਕ ਵਾਰੀ ਫੇਰ ਉਹ ਮਹਿਲਾ ਪਹਿਲਵਾਨਾਂ ਨੂੰ ਦਿਖਾਤਾ ਕਿ ਅਸੀਂ ਤੁਹਾਡੇ ਨਾਲੋਂ ਤਕੜੇ ਹਾਂ।
ਜੀ।
ਸੰਜੇ ਸਿੰਘ ਫੇਰ ਆ ਗਿਆ। ਨਾ ਸੰਜੇ ਸਿੰਘ ਆਇਆ, ਬਲਕਿ ਜਿਸ ਦਿਨ ਇਲੈਕਸ਼ਨ ਦੇ ਨਤੀਜੇ ਆਏ ਤਾਂ ਉਸ ਦਿਨ ਜਿਹੜੇ ਸੰਜੇ ਸਿੰਘ ਦੇ ਪੁਰਾਣਾ ਗਰੁੱਪ ਉਹਨਾਂ ਦੇ ਹਮਾਇਤੀ ਸੀ ਉਹ ਕਹਿੰਦੇ ਸਾਡਾ ਦਬਦਬਾ ਹੈ ਤੇ ਦਬਦਬਾ ਰਹੇਗਾ।
ਜੀ, ਬਿਲਕੁਲ
ਬਿਲਕੁਲ। ਕਿ ਸੁਨੇਹਾ ਦਿੱਤਾ ਕਿ ਅਸੀਂ ਰਹਾਂਗੇ।
ਹੂੰ।
ਹੁਣ ਇਹੋ ਜਿਹੀ ਸਥਿਤੀ 'ਚ ਦੇਖੋ, ਜਿਹੜੇ ਪਹਿਲਵਾਨ ਹੈਗੇ ਆ, ਚਾਹੇ ਮਹਿਲਾ ਪਹਿਲਵਾਨ ਆ, ਚਾਹੇ ਦੂਜੇ ਪਹਿਲਵਾਨ ਹੈਗੇ ਆ ਖਿਡਾਰੀ ਹੈਗੇ ਆ, ਉਹਨਾਂ ਦੀ ਜ਼ਮੀਰ ਨੂੰ ਹਲੂਣਾ ਮਿਲਿਆ।
ਜੀ, ਹੂੰ
ਸਾਕਸ਼ੀ ਮਲਕ ਦੀ ਆਪਾਂ ਹਰ ਰੋਜ਼ ਗੱਲ ਕਰਦੇ ਹਾਂ ਉਹਨੇ ਸੰਨਿਆਸ ਲਿਆ, ਕਹਿੰਦੀ ਮੈਂ ਹੁਣ ਅੱਗੇ ਜਾ ਕੇ ਜਿਹੜੀ ਹੈਗੀ ਹੈ ਇਸ ਪਿੜ ਦੇ ਵਿੱਚ ਨਹੀਂ ਉਤਰਾਂਗੀ, ਖੇਡਾਂਗੀ ਨਹੀਂ।
ਜੀ। ਜੀ,
ਦੂਜੀ ਗੱਲ ਜਿਹੜੀ ਹੈਗੀ ਹੈ, ਪੂਨੀਆ ਨੇ ਜਿਹੜਾ ਹੈਗਾ ਖੇਡ ਰਤਨ ਅਵਾਰਡ ਕੀਤਾ, ਜਿਹੜਾ ਪਦਮ ਸ਼੍ਰੀ ਅਵਾਰਡ ਵਾਪਸ ਕੀਤਾ ਇਦਾਂ ਹੀ ਹੁਣ ਜਿਹੜਾ ਤੀਜਾ ਪਹਿਲਵਾਨ ਹੈ ਉਸ ਨੇ ਜੀ ਉਸ ਨੇ ਅਰਜਨ ਅਵਾਰਡ ਤੇ ਆਪਣਾ ਖੇਡ ਰਤਨ ਜਿਹੜਾ ਅਵਾਰਡ ਕੀਤੇ, ਦੋਨੇ ਅਵਾਰਡ ਵਾਪਸ ਕੀਤੇ।
ਜੀ।
ਸੋ ਤਿੰਨ ਪਹਿਲਵਾਨ ਜਿਹੜੇ ਹੈਗੇ ਆ ਇਸ ਵੇਲੇ ਆਪਣੇ ਵੱਡੇ ਅਵਾਰਡ, ਅਰਜਨ ਅਵਾਰਡ, ਪਦਮ ਸ਼੍ਰੀ ਅਵਾਰਡ ਜਿਹੜੇ ਹੈਗੇ ਵਾਪਸ ਕਰ ਚੁੱਕੇ ਆ।
ਇਹ ਗੱਲ ਜ਼ਰੂਰ ਹੈ ਕਿ ਲੱਗਦਾ ਕਿ ਆਰਜ਼ੀ ਤੌਰ ਦੇ ਉੱਤੇ ਇਹ ਦੇਸ਼ ਦੇ ਜਿਹੜੇ ਰਾਜਸੀ ਪਹਿਲਵਾਨ ਜਿੱਤ ਗਏ ਹੈ ਪਰ ਜਿਹੜੇ ਪਹਿਲਵਾਨ ਆ ਉਹਨਾਂ 'ਚ ਦਮ ਬਹੁਤ ਹੁੰਦਾ ਹੈ, ਜੋ ਤੋਂ ਇਹਨਾਂ ਨੇ ਵੀ ਚੰਗੀਆਂ ਮਿਹਨਤਾਂ ਕਰੀਆਂ ਹੁੰਦੀਆਂ, ਚੰਗੀ ਪ੍ਰੈਕਟਿਸ ਕਰੀ ਹੁੰਦੀ ਹੈ।
ਜੀ,
ਜੇ ਲੜਾਈ ਲੜਦੇ ਰਹੇ ਤਾਂ ਕੋਈ ਵੱਡੀ ਗੱਲ ਨਹੀਂ। ਕਿਤੇ ਚੌਵੀ ਦੇ ਇਲੈਕਸ਼ਨਾਂ 'ਚ ਕਈ ਸੂਬਿਆਂ, ਜਿਵੇਂ ਹਰਿਆਣਾ ਦੀ ਆਪਾਂ ਗੱਲ ਕਰ ਲਈਏ, ਹਰਿਆਣਾ ਦੇਖੋ ਮਹਿਲਾ ਪਹਿਲਵਾਨ ਵੀ ਹਰਿਆਣਾ ਦੇ ਹੈ, ਮਰਦ ਪਹਿਲਵਾਨ ਵੀ ਹਰਿਆਣਾ ਦੇ ਹੈ।
ਬਿਲਕੁਲ,
ਤੇ ਉਹ ਆਖਰਕਾਰ ਉਹ ਸਮਾਜ ਜਿਹੜਾ ਨਾ, ਜਿਹੜਾ ਸਮਾਜ ਦੇਖੋ ਪੋਲੀਟੀਕਲ ਪਾਰਟੀਆਂ ਚਾਹੇ ਕਿਸੇ ਦੀ ਇੱਜ਼ਤ ਕਰਨ ਚਾਹੇ ਨਾ ਕਰਨ ਜਿਹੜਾ ਸਾਡੇ ਸਿਸਟਮ ਹੈ ਨਾ, ਭਾਈਚਾਰਾ ਹੈ, ਉਹ ਬਹੁਤ ਕਦਰ ਕਰਦਾ।
ਜੀ, ਬਿਲਕੁਲ,
ਖਾਸ ਤੌਰ ਤੇ ਜਦੋਂ ਆਪਾਂ ਮਹਿਲਾ ਪਹਿਲਵਾਨਾਂ ਦੀ ਗੱਲ ਕਰਦੇ ਹਾਂ ਸਾਡੀ ਸੋਸਾਇਟੀ 'ਚ ਬੜਾ ਉਹਨਾਂ ਸਤਿਕਾਰ ਨਾਲ, ਰਿਸਪੈਕਟ ਨਾਲ ਦੇਖਿਆ ਜਾਂਦਾ ਹੈ।
ਜੀ, ਬਿਲਕੁਲ।
ਤੇ ਜੇ ਇਹ ਮਾਮਲਾ ਨਾ ਨਿਬੜਿਆ ਤਾਂ ਹੋ ਸਕਦਾ ਪਾਰਲੀਮੈਂਟ ਦੀਆਂ ਚੋਣਾਂ 'ਚ ਕਈ ਸੂਬਿਆਂ 'ਚ ਕਈ ਸੀਟਾਂ ਦੇ ਉੱਤੇ ਇਹਨਾਂ ਦੀ ਮਹਿਲਾ ਪਹਿਲਵਾਨ ਤੇ ਦੂਜੇ ਪਹਿਲਵਾਨ ਪਿੱਠ ਵੀ ਲਵਾ ਸਕਦੇ।
ਜੀ ਬਿਲਕੁਲ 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 ਬਿਲਕੁਲ। ਸਿੱਧੂ ਸਾਹਿਬ, ਇਸੇ ਤਰੀਕੇ ਦੇ ਨਾਲ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਪੂਰੇ ਦੇਸ਼ ਭਰ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਭਾ ਚੱਲ ਰਹੀ ਹੈ। ਵੱਡੀ ਪੱਧਰ ਤੇ ਵਿਦੇਸ਼ਾਂ ਤੋਂ ਵੀ ਸਿੱਖ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਵੀਰ ਬਾਲ ਦਿਵਸ ਮਨਾਇਆ ਜਾਵੇਗਾ ਤੇ ਕੱਲ ਦਿੱਲੀ ਦੇ ਵਿੱਚ ਮਨਾਇਆ ਗਿਆ ਤੇ ਨਾਲ ਹੀ ਉਹਨਾਂ ਨੇ ਦੁਨੀਆ ਭਰ ਨੂੰ ਇਹ ਕਿਹਾ ਕਿ ਨੌਜਵਾਨਾਂ ਨੂੰ ਸੇਧ ਲੈਣ ਦੀ ਅਪੀਲ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਸਿੰਘ ਜੀ ਨੇ ਜੋ ਵੀ ਸ਼ਹਾਦਤ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤੀ ਗਈ ਹੈ ਤੇ ਨਾਲ ਹੀ ਸਿੱਖਿਆ ਲੈਣ ਦੀ ਅਪੀਲ ਕੀਤੀ ਗਈ ਹੈ, ਤਾਂ ਕਿਵੇਂ ਵੇਖਦੇ ਹੋ ਅੱਜ ਸਿੱਖ ਸੰਗਤ ਦੇ ਵਿੱਚ, ਕਿਉਂਕਿ ਹਰ ਵਾਰੀ ਜਦੋਂ ਦਸੰਬਰ ਦਾ ਮਹੀਨਾ ਆਉਂਦਾ ਤਾਂ ਰੋਸ ਬਹੁਤ ਹੁੰਦਾ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ ਤੇ ਨਾਲ ਹੀ ਸੇਧ ਲੈਣ ਦੀ ਅਪੀਲ ਵੀ ਕੀਤੀ ਜਾਂਦੀ ਹੈ।
ਜਤਿੰਦਰ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਿਹੜਾ ਦਸੰਬਰ ਦਾ ਮਹੀਨਾ ਹੈ ਸਿੱਖ ਭਾਈਚਾਰੇ ਲਈ ਖਾਸ ਤੌਰ ਤੇ, ਵੈਸੇ ਤਾਂ ਜਿਹੜੇ ਵੀ ਮਾਨਵਤਾ ਨਾਲ ਪ੍ਰੇਮ ਕਰਨ ਵਾਲੇ ਉਹਨਾਂ ਸਾਰਿਆਂ ਲਈ ਹੈ, ਪਰ ਜੇ ਸਿੱਖ ਭਾਈਚਾਰੇ ਦੀ ਗੱਲ ਕਰੀਏ ਤਾਂ ਸਾਰਿਆਂ ਦੇ ਲਈ ਦਸੰਬਰ ਦਾ ਮਹੀਨਾ ਬਹੁਤ ਹੀ ਅਹਿਮੀਅਤ ਰੱਖਦਾ ਹੈ ਦੇਖੋ, ਜੇ ਸ਼ਹਾਦਤ ਦੀ ਆਪਾਂ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ ਤੋਂ ਮਾਰਚ ਜਿਹੜਾ ਸ਼ਹਾਦਤ ਦਾ ਸਫ਼ਰ ਸ਼ੁਰੂ ਹੁੰਦਾ ਹੈ, ਫਤਿਹਗੜ੍ਹ ਸਾਹਿਬ, ਇਸ ਦੌਰਾਨ ਜਿਹੜੇ ਹੈਗੇ ਆ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਲੜਾਈਆਂ ਦੇ ਦੌਰਾਨ ਛੋਟੇ ਸਾਹਿਬਜ਼ਾਦਿਆਂ ਦੀ ਫਤਿਹਗੜ੍ਹ ਸਾਹਿਬ ਆ ਕੇ ਸ਼ਹਾਦਤ, ਮਾਤਾ ਗੁਜਰੀ ਜੀ ਦੀ ਸ਼ਹਾਦਤ ਇਹ ਸਾਰੀਆਂ ਸ਼ਹਾਦਤਾਂ ਦੇ ਚਲਦਿਆਂ ਜਿਹੜਾ ਹੈਗਾ ਇੱਕ ਸੁਨੇਹਾ ਦੁਨੀਆ ਭਰ ਦੇ ਵਿੱਚ ਦਿੱਤਾ ਗਿਆ ਕਿ ਜ਼ੁਲਮ ਦੇ ਖਿਲਾਫ ਕਦੇ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ।
ਜੀ, ਬਿਲਕੁਲ, ਜੀ। ਜੀ, ਜੀ, ਜੀ।
ਇਹ ਸੁਨੇਹਾ ਗੁਰੂ ਸਾਹਿਬਾਨ, ਛੋਟੇ ਸਾਹਿਬਜ਼ਾਦੇ ਤੇ ਸਾਡਾ ਜਿਹੜਾ ਗੁਰੂਆਂ ਦਾ ਫਲਸਫਾ ਹੈ ਉਹਨਾਂ ਵੱਲੋਂ ਦਿੱਤਾ ਗਿਆ। ਤੁਸੀਂ ਆਪਾਂ ਗੱਲ ਕਰਦੇ ਹਾਂ ਵੀਰ ਬਾਲ ਦਿਵਸ ਦੀ, ਇਸ ਮੌਕੇ ਤੇ ਕਹਿ ਰਹੇ ਹਾਂ ਕਿ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਸਮਾਗਮ ਵਿੱਚ ਸ਼ਾਮਲ ਹੋ ਕੇ ਬੜੀ ਸ਼ਲਾਘਾ ਕੀਤੀ, ਬਿਲਕੁਲ ਬਣਦੀ ਹੈ ਇਸ ਗੱਲ ਦੇ ਉੱਤੇ।
ਜੀ ਜੀ
ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਗੁਰੂ ਸਾਹਿਬਾਨ ਹੈ ਉਹਨਾਂ ਨੇ ਦੇਸ਼ ਦੀ ਖਾਤਰ, ਦੇਸ਼ ਨੂੰ ਬਚਾਉਣ ਦੀ ਖਾਤਰ ਬਹੁਤ ਕੁਰਬਾਨੀਆਂ ਦਿੱਤੀਆਂ।
ਜੀ, ਬਿਲਕੁਲ।
ਪਰ ਮੈਂ ਸਮਝਦਾ ਕਿ ਇਹ ਸ਼ਬਦ ਵੀ ਛੋਟੇ ਹੈ ਉਹ ਸ਼ਹਾਦਤ ਦੇ ਲਈ।
ਬਿਲਕੁਲ ਬਿਲਕੁਲ।
ਉਹ ਸ਼ਹਾਦਤ ਕਿਤੇ ਵੱਡੀ ਹੈ ਉਹ ਸ਼ਹਾਦਤ ਦੇਸ਼ ਦੀਆਂ ਹੱਦਾਂ ਬੰਨੇ ਟੱਪ ਕੇ ਦੁਨੀਆ ਭਰ ਲਈ ਸੁਨੇਹਾ ਦਿੰਦੀ ਹੈ ਮਾਨਵਤਾ ਦੇ ਲਈ ਸੁਨੇਹਾ ਹੈ ਕਿ ਜਿੱਥੇ ਵੀ ਕਿਤੇ ਜ਼ਿਆਦਤੀਆਂ ਹੋਣਗੀਆਂ, ਜ਼ੁਲਮ ਹੋਏਗਾ, ਉਹਦੇ ਖਿਲਾਫ ਕਿਸ ਕਦਰ ਜਿਹੜਾ ਸ਼ਹਾਦਤਾਂ ਦਿੱਤੀਆਂ ਜਾਂਦੀਆਂ।
ਜੀ। ਜੀ,
ਲਾਸਾਨੀ ਸ਼ਹਾਦਤ, ਇਹਦਾ ਕੋਈ ਜਵਾਬ ਹੀ ਨਹੀਂ, ਦੁਨੀਆ ਭਰ 'ਚ ਕੋਈ ਜਵਾਬ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਉਹਦੇ ਫਲਸਫੇ ਦੀ ਗੱਲ ਕਰਦੇ ਹਾਂ, ਅਸੀਂ ਹਰ ਰੋਜ਼ ਜਿਹੜੇ ਹੈਗੇ ਸਾਡੇ ਆਗੂ ਸੁਨੇਹਾ ਦਿੰਦੇ ਰਹਿੰਦੇ ਆ ਕਿ ਜੀ ਸਾਰਿਆਂ ਦੀ ਸਾਂਝੀਵਾਲਤਾ ਹੋਣੀ ਚਾਹੀਦੀ ਹੈ, ਆਪਸ ਵਿੱਚ ਪ੍ਰੇਮ ਭਾਵ ਹੋਣਾ ਚਾਹੀਦਾ ਹੈ, ਕਿਸੇ ਨਾਲ ਨਫ਼ਰਤ ਦੀ ਗੱਲ ਨਹੀਂ ਹੋਣੀ ਚਾਹੀਦੀ ਮੈਂ ਕਹਿਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਵੱਡਾ ਫਲਸਫਾ ਕੀ ਹੋ ਸਕਦਾ ਹੈ?
ਜੀ ਜੀ।
ਅਸੀਂ ਜਿਹੜੇ ਫਲਸਫੇ ਦੀ ਅੱਜ ਗੱਲ ਕਰਦੇ ਹਾਂ ਜਿਹੜੇ ਸੰਵਿਧਾਨ ਦੀ ਅੱਜ ਗੱਲ ਕਰਦੇ ਹਾਂ, ਕਿੰਨੀ ਸਦੀਆਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਨੇਹਾ ਦਿੱਤਾ ਗਿਆ ਕਿ ਸਾਰੀ ਮਾਨਵਤਾ ਨਾਲ ਪ੍ਰੇਮ ਕਰੋ।
ਜੀ, ਬਿਲਕੁਲ।
ਕਿਉਂਕਿ ਉਹਦੇ ਚ ਸਾਰੇ ਜਿਹੜੇ ਸੰਤ, ਗੁਰੂ, ਪੀਰ ਜਿਹੜੇ ਹੈਗੇ, ਵੱਡੇ ਵੱਡੀਆਂ ਸ਼ਖਸੀਅਤਾਂ, ਉਹਨਾਂ ਦੀ ਬਾਣੀ ਹੈ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਨਤਮਸਤਕ ਹੁੰਨੇ ਆ ਤਾਂ ਸਾਰੇ ਜਿਹੜੇ ਸੰਤ ਮਹਾਤਮਾ ਜਿਨ੍ਹਾਂ ਦੀ ਬਾਣੀ ਉਹਦੇ ਦਰਜ ਹੈ, ਤਾਂ ਉਹਨਾਂ ਪ੍ਰਤੀ ਨਤਮਸਤਕ ਹੁੰਨੇ ਆ।
ਬਿਲਕੁਲ।
ਤੋਂ ਸੁਨੇਹਾ ਦੁਨੀਆ ਭਰ ਚ ਕੀ ਗਿਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਫਲਸਫੇ ਨਾਲ ਹੈ ਕਿ ਸਾਰੀ ਮਾਨਵਤਾ ਨੂੰ ਅਸੀਂ ਪ੍ਰੇਮ ਕਰਦੇ ਹਾਂ, ਕਿਸੇ ਨੂੰ ਵੀ ਨਫ਼ਰਤ ਦੀ ਨਜ਼ਰ ਨਾਲ ਨਹੀਂ ਦੇਖਦੇ ਮੁਲਕ ਸਾਡਾ ਸਾਡਾ ਦੇਸ਼ ਜਿਸ ਅੱਜ ਬਰੂਹਾਂ ਦੇ ਉੱਤੇ ਖੜਾ ਹੈ, ਜਿੱਥੇ ਗੱਲ ਕੀਤੀ ਜਾਂਦੀ ਹੈ ਇੱਕ ਕੌਮ ਦੀ ਸਿੱਖਾਂ ਦੀ ਮੁਸਲਮਾਨਾਂ ਦੇ ਨਾਲ, ਮੁਸਲਮਾਨਾਂ ਦੀ ਹਿੰਦੂਆਂ ਦੇ ਨਾਲ, ਹਿੰਦੂਆਂ ਦੀ ਕ੍ਰਿਸਚੀਅਨਸ ਦੇ ਨਾਲ, ਇਦਾਂ ਦੀਆਂ ਵੰਡੀਆਂ ਪਾਉਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਸਿਰਫ ਇੱਕੋ ਹੀ ਹੈ, ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੀ ਹੈ ਜਿਹੜਾ ਸਭ ਕਾਸੇ ਤੋਂ ਬਚਾਉਂਦਾ ਹੈ।
ਜੀ।
ਔਰ ਸਦੀਆਂ ਸਦੀਆਂ ਪਹਿਲਾਂ ਦੇਖੋ, ਜਿੱਦਾਂ ਆਪਾਂ ਸ਼ਹਾਦਤ ਕਹਿੰਦੇ ਹਾਂ ਲਾਸਾਨੀ ਹੈ ਇਹ ਕਈ ਵਾਰੀ ਸੰਕੀਰਨਤਾ ਹੁੰਦੀ ਹੈ, ਕੁਝ ਲੋਕ ਇਸ ਗੱਲ ਦੀ ਵਡਿਆਈ ਕਰਨ ਸ਼ਾਇਦ ਉਹਨਾਂ ਨੂੰ ਸੰਕੋਚ ਕਰਦੇ ਹੈ ਜੋ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੈ ਉਹ ਤਾਂ ਕਈ ਸਦੀਆਂ ਪਹਿਲਾਂ ਇਹ ਬੀਜ ਬੀਜ ਗਿਆ ਮਾਨਵਤਾ ਦੇ ਆਪਸ ਵਿੱਚ ਸਾਂਝੀਵਾਲਤਾ ਦੇ ਸਾਂਝੀਵਾਲਤਾ ਦੇ ਲਈ ਸੀ ਅੱਜ ਲੜਦੇ ਆ, ਅੱਜ ਲੋਚਦੇ ਆ, ਹੋਣਾ ਚਾਹੀਦਾ।
ਜੀ, ਜੀ। ਬਿਲਕੁਲ
ਇਹ ਸਦੀਆਂ ਪਹਿਲਾਂ ਦਾ ਸੁਨੇਹਾ ਤੇ ਮਾਨਵਤਾ ਦੀ ਲੜਾਈ ਦੀ ਗੱਲ ਜਿਹੜੀ, ਇਸ ਤੋਂ ਵੱਡੀ ਸ਼ਹਾਦਤ ਕੀ ਹੋ ਸਕਦੀ ਹੈ? ਜੋ ਸਾਡੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਜੋ ਗੁਰੂ ਸਾਹਿਬਾਨ ਉਹਨਾਂ ਦੇ ਪਰਿਵਾਰ ਨੇ ਜਿਹੜੀ ਸ਼ਹਾਦਤ ਦਿੱਤੀ, ਸੋ ਇਸ ਮੌਕੇ ਤੇ ਇਹਨਾਂ ਦਿਨਾਂ ਨੂੰ ਜਿੱਦਾਂ ਤੁਸੀਂ ਕਿਹਾ, ਦੁਨੀਆ ਭਰ 'ਚ ਬੈਠਾ ਜਿਹੜਾ ਭਾਈਚਾਰਾ ਹੈ, ਸਿੱਖ ਭਾਈਚਾਰਾ, ਸਿੱਖ ਭਾਈਚਾਰੇ ਤੋਂ ਉੱਪਰ ਉੱਠ ਕੇ ਵੀ ਦੂਜੀਆਂ ਕੌਮਾਂ ਦੇ ਲੋਕਾਂ ਵੱਲੋਂ ਵੀ ਮਨਾਇਆ ਜਾ ਰਿਹਾ ਹੈ।
ਜੀ
ਪ੍ਰਧਾਨ ਮੰਤਰੀ ਨੇ ਵੀ ਜ਼ਿਕਰ ਕੀਤਾ ਕਿ ਦੇਖੋ ਜੀ ਫਲਾਣੇ ਮੁਲਕ 'ਚ, ਅਮਰੀਕਾ ਦੀ ਗੱਲ ਕਰ ਲਓ, ਆਸਟ੍ਰੇਲੀਆ ਦੀ ਗੱਲ ਕਰ ਲਓ, ਇੰਗਲੈਂਡ ਦੀ ਗੱਲ ਕਰ ਲਓ, ਕੈਨੇਡਾ ਦੀ ਗੱਲ ਕਰ ਲਓ, ਵੱਖ-ਵੱਖ ਮੁਲਕਾਂ 'ਚ ਇਸ ਸ਼ਹਾਦਤ ਦੇ ਦਿਨ ਨੂੰ ਜਿਹੜਾ ਹੈਗਾ ਨਤਮਸਤਕ ਹੋਇਆ ਜਾ ਰਿਹਾ ਔਰ ਮਨਾਇਆ ਜਾ ਰਿਹਾ।
ਜੀ ਬਿਲਕੁਲ
ਇੱਕ ਗੱਲ ਜਿਹੜੀ ਹੋਰ ਦੇਖੋ, ਜਿੱਥੋਂ ਇੱਕ ਤਾਂ ਗੱਲ ਹੋਈ ਫਲਸਫੇ ਦੀ ਇੱਕ ਜੇ ਬਾਹਰੀ ਰੂਪ ਦੀ ਵੀ ਗੱਲ ਦੇਖੀਏ ਨਾ, ਦੇਖੋ ਕਈ ਵਾਰੀ ਗੱਲ ਜਿਹੜੀ ਹੈਗੀ ਹੈ ਚੰਗੀ ਲੱਗਦੀ ਹੈ ਕਿ ਅੱਜ ਜਦੋਂ ਦੇਸ਼ ਦੇ ਅੰਦਰ ਆਪਾਂ ਦੇਖ ਰਹੇ ਹਾਂ ਕਿ ਵੱਖ-ਵੱਖ ਸੂਬਿਆਂ ਦੇ ਅੰਦਰ ਜਿਹੜਾ ਹੈਗਾ ਵੀਰ ਬਾਲ ਦਿਵਸ ਮਨਾਇਆ ਗਿਆ, ਤਾਂ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਸੀ ਕਈ ਮੁੱਖ ਮੰਤਰੀ ਜਿਹੇ ਸੀ ਜਿਹੜੇ ਪਗੜੀਆਂ ਬੰਨ੍ਹ ਕੇ ਆਏ, ਜਿਹੜੇ ਪਗੜੀ ਨਹੀਂ ਬੰਨ੍ਹ ਸਕਦੇ ਹੋਣਗੇ, ਸ਼ਾਇਦ ਬੰਨ੍ਹਣੀ ਨਾ ਆਉਂਦੀ ਹੋਏ, ਉਹਨਾਂ ਨੇ ਜਿਹੜਾ ਖਾਲਸੇ ਦਾ ਨਿਸ਼ਾਨ ਲਾਇਆ ਵਾ।
ਜੀ ਬਿਲਕੁਲ, ਜੀ, ਜੀ ਜੀ ਬਿਲਕੁਲ।
ਇੱਕ ਸੁਨੇਹਾ ਇਸ ਗੱਲ ਦਾ ਗਿਆ ਇਸ ਮੌਕੇ ਤੇ ਕਿ ਆਹੀ ਖਾਲਸਾ ਹੈ ਜਿਹੜਾ ਮਾਨਵਤਾ ਦਾ ਸੁਨੇਹਾ ਦਿੰਦਾ, ਮਾਨਵਤਾ ਦੀ ਰਾਖੀ ਕਰ ਸਕਦਾ ਹੈ ਜਿਹੜਾ ਸਾਰੇ ਵਰਗਾਂ ਨੂੰ ਆਪਣੇ ਕਲਾਵੇ 'ਚ ਲੈਂਦਾ ਹੈ।
ਜੀ, ਬਿਲਕੁਲ।
ਜੋ ਉੱਤਰਾਖੰਡ ਦਾ ਮੁੱਖ ਮੰਤਰੀ ਵੀ ਉਹੀ ਗੱਲ ਕਰ ਰਿਹਾ ਹੈ, ਝਾਰਖੰਡ ਦਾ ਮੁੱਖ ਮੰਤਰੀ ਵੀ ਉਹੀ ਗੱਲ ਕਰ ਰਿਹਾ, ਗੁਜਰਾਤ ਦਾ ਮੁੱਖ ਮੰਤਰੀ ਵੀ ਉਹੀ ਗੱਲ ਕਰ ਰਿਹਾ ਰਾਜਸਥਾਨ ਦਾ ਮੁੱਖ ਮੰਤਰੀ ਵੀ ਉਹੀ ਗੱਲ ਕਰ ਰਿਹਾ।
ਜੀ,
ਤਾਂ ਕੀ ਸੁਨੇਹਾ ਹੈ?
ਬਿਲਕੁਲ।
ਕਿ ਅਜਿਹਾ ਫਲਸਫਾ ਇੱਕ ਅਨੂਠਾ ਫਲਸਫਾ ਹੈ ਜਿਹੜਾ ਸਾਰੀ ਮਾਨਵਤਾ ਨੂੰ ਕਲਾਵੇ 'ਚ ਲੈਂਦਾ ਹੈ। ਉਸ ਸੁਨੇਹੇ ਦਾ ਹੀ ਯਤਨ ਹੈ ਵੀਰ ਬਾਲ ਦਿਵਸ ਦੇ ਰਾਹੀਂ ਅੱਜ ਦੇਸ਼ ਦੀ ਜਿਹੜੀ ਸਰਕਾਰ ਹੈ ਉਸ ਵੱਲੋਂ ਦੇਣ ਦਾ ਉਪਰਾਲਾ ਕੀਤਾ ਗਿਆ।
ਜੀ ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਰਹਿੰਦੇ ਦੋ ਮਿੰਟ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਆ। ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁਆਫੀ ਮੰਗੀ ਸੀ, ਉਸ ਤੋਂ ਬਾਅਦ ਕਹਿੰਦੇ ਕਿ ਅਕਾਲੀ ਦਲ ਮੁੜ ਪੈਰਾਂ ਸਿਰ ਖੜਨਾ ਸ਼ੁਰੂ ਹੋ ਗਿਆ, ਕਿਉਂਕਿ ਰੁੱਸੇ ਹੋਏ ਵਰਕਰਾਂ ਨੂੰ ਮਨਾਉਣ ਦੀ ਅਕਾਲੀ ਦਲ ਦੇ ਵੱਲੋਂ ਕਵਾਇਦ ਲਗਾਤਾਰ ਜਾਰੀ ਹੈ। ਮਨਜੀਤ ਸਿੰਘ ਜੀ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਕਿ ਬੀਬੀ ਜਗੀਰ ਕੌਰ ਜਾਂ ਹੋਰ ਨੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਵਰਗੇ, ਉਹ ਵੀ ਸ਼ਾਮਲ ਹੋ ਸਕਦੇ ਨੇ।
ਜਤਿੰਦਰ, ਜਿੱਦਾਂ ਤੁਸੀਂ ਗੱਲ ਕੀਤੀ ਹੈ ਨਾ, ਆਪਾਂ ਦੇਖੋ ਕਹਿੰਦੇ ਕਿ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਨੇ ਆ ਤਾਂ ਧੰਨ ਧੰਨ ਹੋ ਜਾਂਦੀ ਹੈ।
ਜੀ, ਹੂੰ ਬਿਲਕੁਲ।
ਆਪਣਾ ਸਿੱਧੇ ਇਹਨੇ ਸੁਖਬੀਰ ਬਾਦਲ ਨੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ, ਉਹਨਾਂ ਨੇ ਜਾ ਕੇ ਜਦੋਂ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਤਾਂ ਸੁਖਬੀਰ ਬਾਦਲ ਨੇ ਇੱਕੋ ਗੱਲ ਜਿਹੜੀ ਵੱਡੀ ਜਿਹੜੀ ਗੱਲ ਜਿਹਦੀ ਚਰਚਾ ਹੈਗੀ ਹੈ, ਇਹੀ ਕਹੀ ਨਾ ਕਿ ਸਾਡੀ ਸਰਕਾਰ ਦੇ ਸਮੇਂ 'ਚ ਜਿਹੜੀਆਂ ਗਲਤੀਆਂ, ਜਿਹੜੇ ਗੁਨਾਹ ਹੋਏ, ਮੈਂ ਉਹਦੇ ਲਈ ਮਾਫੀ ਮੰਗਦਾ।
ਜੀ, ਜੀ,
ਹਾਲਾਂਕਿ ਉਸ ਦੇ ਮਾਫੀ ਮੰਗਣ ਦੇ, ਸੁਖਬੀਰ ਬਾਦਲ ਦੇ ਮਾਫੀ ਮੰਗਣ ਦੇ ਢੰਗ ਤਰੀਕੇ ਤੇ ਸਵਾਲ ਉੱਠ ਰਹੇ ਹੈ, ਸੁਭਾਵਿਕ ਹੈ, ਕੀਤੀ ਜਾ ਸਕਦੀ ਹੈ ਗੱਲ, ਪਰ ਇਸ ਦੇ ਬਾਵਜੂਦ ਵੀ ਉਹਦਾ ਇੰਪੈਕਟ, ਉਹਦਾ ਅਸਰ ਦੇਖੋ ਕੀ ਹੈ ਉਸ ਤੋਂ ਫੌਰੀ ਤੌਰ ਤੇ ਬਾਅਦ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਵੀ ਚੰਗਾ ਸਟੈਪ ਹੈ ਜਿਹੜਾ ਸੁਖਬੀਰ ਬਾਦਲ ਵੱਲੋਂ ਲਿਆ ਗਿਆ।
ਬਿਲਕੁਲ ਜੀ।
ਤੁਸੀਂ ਮਨਜੀਤ ਸਿੰਘ ਜੀ ਕੇ ਦੀ ਦਿੱਲੀ ਦੀ ਗੱਲ ਕੀਤੀ ਹੈ ਹੁਣੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਬੀਬੀ ਜਗੀਰ ਕੌਰ ਦਾ ਬਿਆਨ ਮੀਡੀਆ 'ਚ ਆ ਰਿਹਾ ਸੀ, ਉਹ ਕਹਿੰਦੇ ਮੈਂ ਤਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ ਮੈਂ ਤਾਂ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਫਲਸਫੇ ਦੇ ਨਾਲ ਹਾਂ।
ਜੀ, ਜੀ,
ਸਮੇਂ ਦੇ ਲਿਹਾਜ਼ ਨਾਲ ਆਪਾਂ ਦਰਸ਼ਕਾਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ।
ਬਿਲਕੁਲ।
ਬੀਬੀ ਜਗੀਰ ਕੌਰ ਜਿਹੜੀ ਗੱਲ ਕਹਿ ਕੇ ਗਏ ਹੈ ਮੀਡੀਆ ਦੇ ਅੰਦਰ, ਉਹ ਕਹਿੰਦੇ ਦੇਖੋ ਅਕਾਲੀ ਦਲ ਮੇਰੇ ਖਿਲਾਫ ਜਿਹੜਾ ਮਤਾ ਪਾਸ ਹੋਇਆ ਸੀ ਉਹ ਮਤਾ ਵਾਪਸ ਲੈ ਲੇਗਾ, ਮੈਂ ਤਾਂ ਕਦੇ ਵੀ ਅਕਾਲੀ ਦਲ ਦੇ ਖਿਲਾਫ ਬੋਲੀ ਨਹੀਂ। ਇਹ ਗੱਲ ਉਹਨਾਂ ਨੇ ਬੜੀ ਮਹੱਤਵਪੂਰਨ ਕਹੀ ਹੈ ਦੇਖੋ ਜਿਹੜੇ ਲੀਡਰ ਹੁੰਦੇ ਆ ਸੁਨੇਹਾ ਤਾਂ ਦੇ ਜਾਂਦੇ ਆ ਦੋ ਲਾਈਨਾਂ ਦੇ ਵਿੱਚ।
ਜੀ। ਬਿਲਕੁਲ।
ਉਹ ਕਹਿੰਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੇ ਲਈ ਬਹੁਤ ਅਹਿਮ ਹੈ, ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਮਹਾਨਤਾ ਕਾਇਮ ਰਹਿਣੀ ਚਾਹੀਦੀ ਹੈ, ਮੈਂ ਤਾਂ ਇਹਦੇ ਪ੍ਰਤੀ ਸਮਰਪਿਤ ਹਾਂ।
ਜੀ ਜੀ, ਬਿਲਕੁਲ ਬਿਲਕੁਲ।
ਆਉਣ ਵਾਲੇ ਦਿਨਾਂ 'ਚ ਐਸਜੀਪੀਸੀ ਦੀਆਂ ਚੋਣਾਂ ਆਉਣਗੀਆਂ।
ਬਿਲਕੁਲ।
ਹੁਣ ਬੀਬੀ ਜਗੀਰ ਕੌਰ ਦਾ ਬਿਆਨ ਕੀ ਸੁਨੇਹਾ ਦਿੰਦਾ ਹੈ ਐਸਜੀਪੀਸੀ ਦੇ ਬਾਰੇ, ਇਹ ਦੋ ਲਾਈਨਾਂ ਅਗਲੇ ਕਾਫੀ ਦਿਨਾਂ 'ਚ ਵੀ ਆਪਾਂ ਨੂੰ ਮੌਕਾ ਰਹੇਗਾ ਗੱਲਬਾਤ ਕਰਨ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਨੇ ਤਮਾਮ ਖਬਰਾਂ ਤੇ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।